ਇਸ ਵਾਰੀ ਪਬਲਿਕ ਦੇ ਲਈ MP ਕਿਹਨੂੰ ਬਣਾਉਣਾ ਚਾਹੁੰਦੀ ਜਨਤਾ?
ਜਨਤਾ ਦਾ ਤਾਂ ਕੋਈ ਪਤਾ ਨਹੀਂ ਜੀ, ਪਰ ਗੱਲ ਇਹ ਆ ਵੀ ਜਿਹਨੂੰ ਵੀ ਬਣਾਇਆ ਅੱਜ ਤੱਕ ਉਹਨਾਂ ਨੇ ਪਬਲਿਕ ਨੂੰ ਬੁੱਧੂ ਬਣਾਇਆ। ਕੋਈ ਪਾਰਟੀ ਇਹੋ ਜਿਹੀ ਹੈ ਹੀ ਨਹੀਂ ਜੀ, ਕੋਈ ਪਾਰਟੀ ਮੇਰਾ ਤਾਂ ਖਿਆਲ ਤਾਂ, ਕਿਉਂਕਿ ਜਿਨ੍ਹਾਂ ਨੂੰ ਚੁਣ ਕੇ ਬਣਾਇਆ ਪਹਿਲਾਂ ਚੰਗੇ ਕਰਕੇ ਬਣਾਇਆ, ਬਾਅਦ ਚੋਂ ਮਾੜੇ ਬਣ ਜਾਂਦੇ ਆ।
ਅਸੀਂ ਦੇਖਦੇ ਹਾਂ ਜੀ, ਕੋਈ ਸਲਾਹ ਨਹੀਂ।
ਬਿੱਟੂ ਸਾਨੂੰ ਬੰਦਾ ਬੇਕਾਰ ਲੱਗਾ ਕਿ ਬਿੱਟੂ ਧੋਖੇਬਾਜ਼ ਬੰਦਾ ਆ, ਇਹਨੇ ਬਹੁਤ ਜ਼ਿਆਦਾ ਧੋਖਾ ਕੀਤਾ ਕਾਂਗਰਸ ਦੇ ਵਿੱਚ ਰਹਿ ਕੇ। ਇਹ ਬੀਜੇਪੀ ਨੂੰ ਦਗੜ ਦੱਲੇ ਦੱਸਦਾ ਹੁੰਦਾ ਸੀ, ਅੱਜ ਦਗੜ ਦੱਲਿਆਂ ਦੇ ਵਿੱਚ ਜਾ ਕੇ ਰਲ ਗਿਆ।
Madam, Raja Warring is best.
ਅਸੀਂ ਰਾਜਾ ਵੜਿੰਗ ਨੂੰ ਲਿਆਉਣਾ ਚਾਹੁੰਦੇ ਆ।
बीजेपी को डालना है और बिट्टू जी को डालना वोट इस पर।
ਜਨਤਾ ਦਾ MP ਜੋ ਸੈਂਟਰ ਦੇ ਵਿੱਚ ਸਰਕਾਰ ਹੋਊਗੀ, ਉਹਨੂੰ ਉਹੀ MP ਚੁਣਨਾ ਚਾਹੂਗੀ।
ਅਸੀਂ ਤਾਂ ਕਾਂਗਰਸ ਨੂੰ ਪਾਉਂਦੇ ਸ਼ੁਰੂ ਤੋਂ, ਕਾਂਗਰਸ ਨੂੰ ਪਾਵਾਂਗੇ। ਸ਼ੁਰੂ ਤੋਂ ਸਾਡੇ ਮਾਂ-ਬਾਪ ਪਾਉਂਦੇ ਆਏ ਆ ਜੀ, ਅਸੀਂ ਵੀ ਪਾਵਾਂਗੇ।
ਪ੍ਰੈਸ਼ਰ ਜੀ, ਪੱਪੀ।
ਸਤਿ ਸ਼੍ਰੀ ਅਕਾਲ, ਚਰਚਾ ਨਾਲ ਜੁੜੇ ਹੋ ਤੁਸੀਂ, ਤੁਹਾਡੇ ਨਾਲ ਮੈਂ ਜਸਪ੍ਰੀਤ। ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਆਮ ਜਨਤਾ ਹੈ ਆਪਣਾ ਨੁਮਾਇੰਦਾ ਕਿਸ ਨੂੰ ਚੁਣਨਾ ਚਾਹੁੰਦੀ ਹੈ MP ਦੇ ਰੂਪ 'ਚ, ਆਮ ਜਨਤਾ ਤੋਂ ਹੀ ਜਾਣਦੇ ਹਾਂ। ਆਓ ਗੱਲਬਾਤ ਕਰਦੇ ਹਾਂ। इस बार किसको चाहते हो वोट डालना, MP किसको बनाना चाहते हो?
बीजेपी को डालना है और बिट्टू जी को डालना वोट इस पर।
बीजेपी को जिताना है?
हाँ जी, सेंटर का सरकार है ना, इस करके।
बिल्कुल, आप यही चाहते हो कि रवनीत बिट्टू जी आए?
हाँ जी, हाँ जी।
ठीक है, आपको लगता है कि रवनीत बिट्टू जो है पब्लिक की डिमांड जो है, जो भी मुद्दे हैं वो सेंटर में उठा सकेंगे?
बिल्कुल उठाएंगे जी, समय के हिसाब से वो भी अब बदले हैं कि उस तरह अपने कांग्रेस में थे, अब बीजेपी में आए हैं, क्योंकि समय के हिसाब से हर चीज़ को अब बदल रहा है, तो वो भी अपने बदले हैं।
ਇਸ ਵਾਰ ਕੀ ਚਾਹੁੰਦੇ ਹੋ ਤੁਸੀਂ? ਜਨਤਾ ਦੀ ਆਵਾਜ਼ ਅਸੀਂ ਪਛਾਣਨਾ ਚਾਹੁੰਦੇ ਹਾਂ ਕਿ ਜਨਤਾ ਕਿਹੜਾ MP ਚੁਣਨਾ ਚਾਹੁੰਦੀ ਹੈ?
ਜਨਤਾ ਦਾ MP ਜੋ ਸੈਂਟਰ ਦੇ ਵਿੱਚ ਸਰਕਾਰ ਹੋਊਗੀ, ਉਹਨੂੰ ਉਹੀ MP ਚੁਣਨਾ ਚਾਹੂਗੀ। ਮੇਨ ਮਕਸਦ ਮੈਂ ਲੈ ਲਓ ਕਿ ਤੁਸੀਂ ਅਗਰ ਨਰਿੰਦਰ ਮੋਦੀ ਜੀ ਆਉਂਦੇ ਆ ਤਾਂ ਸਾਡੇ ਵਿਕਾਸ ਜਿਹੜਾ ਵਿਕਸਿਤ ਭਾਰਤ ਵਾਸਤੇ ਬਹੁਤ ਵਧੀਆ ਚੀਜ਼ ਹੈ, ਇਸ ਲਈ।
ਤੁਸੀਂ ਰਵਨੀਤ ਬਿੱਟੂ ਜੀ ਦੇ ਪੁਰਾਣੇ 10 ਸਾਲ ਦੇ ਕਾਰਜਕਾਲ ਤੋਂ ਖੁਸ਼ ਹੋ?
ਨਹੀਂ, ਅਸੀਂ ਉਹਨਾਂ ਵਾਸਤੇ ਵੋਟ ਨਹੀਂ ਪਾ ਰਹੇ, ਅਸੀਂ ਖਾਲੀ ਮੋਦੀ ਸਾਹਿਬ ਨੂੰ ਵੋਟ ਪਾਣੀ ਹੈ।
ਮਤਲਬ ਬੀਜੇਪੀ ਨੂੰ ਵੋਟ?
ਬੀਜੇਪੀ ਨੂੰ ਵੋਟ।
ਸਤਿ ਸ਼੍ਰੀ ਅਕਾਲ ਜੀ।
ਇਸ ਵਾਰ ਤੁਸੀਂ ਜਨਤਾ ਦੇ ਨੁਮਾਇੰਦੇ ਦੇ ਰੂਪ 'ਚ ਕਿਹੜਾ MP ਚੁਣਨਾ ਚਾਹੁੰਦੇ ਹੋ?
Madam, Raja Warring is best.
Raja Warring ਨੂੰ ਹੀ ਕਿਉਂ ਚੁਣਨਾ ਚਾਹੁੰਦੇ ਹੋ?
ਮੈਮ, ਕਿਉਂਕਿ ਯੂਥ ਆਏਗਾ ਨਾ, ਥੋੜਾ ਨੌਕਰੀਆਂ ਬਾਰੇ ਸੋਚਣਗੇ, ਬੇਰੋਜ਼ਗਾਰੀ ਦੂਰ ਹੋਊਗੀ।
ਲੱਗਦਾ ਕਿ ਸੈਂਟਰ 'ਚੋਂ ਆਪਣੇ ਪੰਜਾਬ ਦੇ ਮੁੱਦੇ ਚੱਕ ਸਕਦੇ ਆ?
ਬਿਲਕੁਲ ਚੱਕ ਸਕਦੇ ਆ ਮੈਮ।
ਵੀਰੇ, ਪਬਲਿਕ ਦਾ ਕਿਹੜਾ ਨੁਮਾਇੰਦਾ ਤੁਸੀਂ ਚਾਹੁੰਦੇ ਹੋ MP ਦੇ ਰੂਪ 'ਚ ਇਸ ਵਾਰ ਆਵੇ?
ਪ੍ਰੈਸ਼ਰ ਜੀ, ਪੱਪੀ।
ਅੱਛਾ ਜੀ, ਬਦਲਾਵ ਚਾਹੀਦਾ ਤੁਹਾਨੂੰ?
ਬਿਲਕੁਲ ਚਾਹੀਦਾ ਜੀ।
ਲੱਗਦਾ ਕਿ ਸੈਂਟਰ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦੇ ਉਹ ਅਸ਼ੋਕ ਪ੍ਰੈਸ਼ਰ ਜੀ ਚੱਕ ਸਕਦੇ ਆ?
ਹਾਂਜੀ, ਚੱਕ ਸਕਦੇ ਆ।
ਇਸ ਵਾਰੀ ਪਬਲਿਕ ਦੇ ਲਈ MP ਕਿਹਨੂੰ ਬਣਾਉਣਾ ਚਾਹੁੰਦੀ ਜਨਤਾ?
ਜਨਤਾ ਦਾ ਤਾਂ ਕੋਈ ਪਤਾ ਨਹੀਂ ਜੀ, ਪਰ ਗੱਲ ਇਹ ਆ ਵੀ ਜਿਹਨੂੰ ਵੀ ਬਣਾਇਆ ਅੱਜ ਤੱਕ ਉਹਨਾਂ ਨੇ ਪਬਲਿਕ ਨੂੰ ਬੁੱਧੂ ਬਣਾਇਆ।
ਤੁਸੀਂ ਇੱਕ ਆਮ ਵੋਟਰ ਦੇ ਤਹਿਤ ਤੇ ਆਪਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਤੁਸੀਂ ਵੋਟ ਪਾਣੀ ਹੋਵੇ ਕਿਹਨੂੰ ਪਾਓਗੇ?
ਮੇਰਾ ਖਿਆਲ ਆ ਵੀ ਇਹੋ ਜਿਹਾ ਮਸਲਾ ਕੋਈ ਕਿਸੇ ਨਾਲ ਸ਼ੇਅਰ ਤਾਂ ਨਹੀਂ ਕਰਦਾ ਔਰ ਨਾ ਹੀ ਕਰਨਾ ਚਾਹੀਦਾ ਆ। ਪਰ ਗੱਲ ਇਹ ਆ ਵੀ ਮੈਂ ਕੀ ਦੱਸਾਂ, ਮੇਰਾ ਤਾਂ ਰਾਸ਼ਨ ਕਾਰਡ ਬਣਿਆ ਸੀ, ਉਹ ਵੀ ਕੱਟ ਦਿੱਤਾ ਗਿਆ।
ਅੱਛਾ।
ਯੈਸ।
ਤੇ ਹੁਣ ਤੁਸੀਂ ਕਿਹੜੀ ਪਾਰਟੀ ਨੂੰ ਲਿਆਉਣਾ ਚਾਹੁੰਦੇ ਹੋ ਵੀ ਜਿਹੜੀ ਸੈਂਟਰ ਦੇ ਵਿੱਚ ਸਾਡੇ ਪੰਜਾਬ ਦੇ ਮੁੱਦੇ, ਤੁਹਾਡੇ ਗਰੀਬਾਂ ਦੇ ਸਾਰਿਆਂ ਦੇ ਮੁੱਦੇ ਚੱਕੇ ਜਾਣ ਜਿਹਦੇ ਨਾਲ?
ਕੋਈ ਪਾਰਟੀ ਇਹੋ ਜਿਹੀ ਹੈ ਹੀ ਨਹੀਂ ਜੀ, ਕੋਈ ਪਾਰਟੀ ਮੇਰਾ ਤਾਂ ਖਿਆਲ ਤਾਂ, ਕਿਉਂਕਿ ਜਿਨ੍ਹਾਂ ਨੂੰ ਚੁਣ ਕੇ ਬਣਾਇਆ ਪਹਿਲਾਂ ਚੰਗੇ ਕਰਕੇ ਬਣਾਇਆ, ਬਾਅਦ ਚੋਂ ਮਾੜੇ ਬਣ ਜਾਂਦੇ ਆ।
ਤੇ ਹੁਣ ਤੁਸੀਂ ਅਗਰ ਆਪਣੇ ਲੈਵਲ ਤੇ ਵੋਟ ਪਾਣੀ ਹੋਵੇ ਕਿਹਨੂੰ ਪਾਓਗੇ?
ਫਿਰ ਉਹੀ ਗੱਲ ਜੀ।
ਇਸ ਵਾਰ ਐਮਪੀ ਕਿਹਨੂੰ ਚੁਣਨਾ ਚਾਹੁੰਦੇ ਹੋ, ਕਿ ਕਿਹੜਾ ਨੁਮਾਇੰਦਾ ਲਿਆਉਣਾ ਚਾਹੁੰਦੇ ਹੋ?
ਅਸੀਂ ਦੇਖਦੇ ਹਾਂ ਜੀ, ਕੋਈ ਸਲਾਹ ਨਹੀਂ।
ਫਿਰ ਵੀ ਅਗਰ ਵੋਟ ਪਾਣੀ ਹੋਵੇ ਕਿਹਨੂੰ ਪਾਓਗੇ?
ਦੇਖਾਂਗੇ ਜੀ, ਇਹ ਸਲਾਹ ਕਰਨੀ ਹੈ ਜੀ ਤੁਸੀਂ।
ਇਸ ਵਾਰੀ ਤੁਸੀਂ ਐਮਪੀ ਕਿਹਨੂੰ ਬਣਾਉਣਾ ਚਾਹੁੰਦੇ ਹੋ, ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ?
ਅਸੀਂ ਤਾਂ ਕਾਂਗਰਸ ਨੂੰ ਪਾਉਂਦੇ ਸ਼ੁਰੂ ਤੋਂ, ਕਾਂਗਰਸ ਨੂੰ ਪਾਵਾਂਗੇ।
ਕਾਂਗਰਸ ਨੂੰ ਹੀ ਪਾਓਗੇ?
ਹਾਂਜੀ।
ਕਾਂਗਰਸ ਦਾ ਨੁਮਾਇੰਦਾ ਤਾਂ ਤੁਹਾਡਾ ਬੀਜੇਪੀ 'ਚ ਦਾਖਲ ਹੋ ਗਿਆ।
ਦੁਬਾਰਾ ਫੇਰ ਆ ਸਕਦੇ ਆ ਜੀ, ਇੱਦਾਂ ਦੀ ਕੋਈ ਗੱਲ ਨਹੀਂ।
ਰਾਜਾ ਵੜਿੰਗ ਜੀ ਨੂੰ ਪਾਓਗੇ?
ਹਾਂਜੀ, ਸ਼ੁਰੂ ਤੋਂ ਸਾਡੇ ਮਾਂ ਬਾਪ ਪਾਉਂਦੇ ਆਏ ਆ ਜੀ, ਅਸੀਂ ਵੀ ਪਾਵਾਂਗੇ।
ਵੀਰੇ, ਇਸ ਵਾਰੀ ਐਮਪੀ ਦੇ ਰੂਪ 'ਚ ਕਿਹੜਾ ਨੁਮਾਇੰਦਾ ਤੁਸੀਂ ਲਿਆਉਣਾ ਚਾਹੁੰਦੇ ਹੋ?
ਕੇਜਰੀਵਾਲ ਜੀ। ਸਾਡੇ ਦੂਰ ਕੇਜਰੀਵਾਲ ਜੀ।
ਥੋੜਾ ਉੱਚੀ ਬੋਲੋ। ਅੱਛਾ ਜੀ।
ਹਾਂਜੀ, ਸਾਡੇ ਦੋ ਤਿੰਨ ਕੰਮ ਕੱਢੇ ਬੱਗਾ ਸਾਹਿਬ ਨੇ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਲੱਗਦਾ ਕਿ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਉਹਨਾਂ ਦੇ ਪੈਰਵੀ ਕਰ ਰਹੇ ਨੇ, ਉਹ ਸੈਂਟਰ ਦੇ ਵਿੱਚ ਤੁਹਾਡੇ ਮੁੱਦੇ ਚੱਕ ਸਕਦੇ ਆ?
ਚੱਕ ਸਕਦੇ।
ਆਂਟੀ, ਇਸ ਵਾਰੀ ਕਿਹੜਾ ਨੁਮਾਇੰਦਾ ਤੁਸੀਂ ਐਜ਼ ਅ ਐਮਪੀ ਲਿਆਉਣਾ ਚਾਹੁੰਦੇ ਹੋ?
ਅਸੀਂ ਰਾਜਾ ਵੜਿੰਗ ਨੂੰ ਲਿਆਉਣਾ ਚਾਹੁੰਦੇ ਆ।
ਅੱਛਾ ਜੀ।
ਅਸੀਂ ਉਹ ਸਾਨੂੰ ਬੰਦਾ ਚੰਗਾ ਲੱਗਾ, ਬਿੱਟੂ ਸਾਨੂੰ ਬੰਦਾ ਬੇਕਾਰ ਲੱਗਾ ਕਿ ਬਿੱਟੂ ਧੋਖੇਬਾਜ਼ ਬੰਦਾ ਆ, ਇਹਨੇ ਬਹੁਤ ਜ਼ਿਆਦਾ ਧੋਖਾ ਕੀਤਾ ਕਾਂਗਰਸ ਦੇ ਵਿੱਚ ਰਹਿ ਕੇ, ਧੋਖਾ ਕੀਤਾ ਬਹੁਤ ਤਗੜਾ।
ਕੀ ਵਜ੍ਹਾ ਕੀ ਹੈ?
ਇਹ ਬੀਜੇਪੀ ਨੂੰ ਦਗੜ ਦੱਲੇ ਦੱਸਦਾ ਹੁੰਦਾ ਸੀ, ਅੱਜ ਦਗੜ ਦੱਲਿਆਂ ਦੇ ਵਿੱਚ ਜਾ ਕੇ ਰਲ ਗਿਆ। ਇਹ ਉਹੀ ਦਗੜ ਦੱਲੇ ਆ। ਇਹ ਜਿਹੜਾ ਐਮਪੀ ਆ ਰਾਜਾ ਵੜਿੰਗ, ਇਹਨੇ ਤੀਜੀ ਵਾਰੀ ਇੱਥੇ ਬਣਨਾ।
ਲੱਗਦਾ ਕਿ ਰਾਜਾ ਵੜਿੰਗ ਜੀ ਸੈਂਟਰ ਦੇ ਵਿੱਚ ਪੰਜਾਬ ਦੇ ਮੁੱਦੇ ਚੱਕਣਗੇ?
ਚੱਕਣਗੇ ਜੀ, ਚੱਕਣਗੇ, ਕਿਉਂ ਨਹੀਂ ਚੱਕਣਗੇ, ਚੱਕਣਗੇ।
ਮਤਲਬ ਤੁਸੀਂ ਵੋਟ ਇਸ ਵਾਰੀ ਇਹਦਾ ਮਤਲਬ ਰਾਜਾ ਵੜਿੰਗ ਦੀ ਪੱਕੀ?
ਅਸੀਂ ਜੱਦੀ ਕਾਂਗਰਸ ਗਏ ਆ।
ਅੱਛਾ ਜੀ।
ਕੱਟੜ ਕਾਂਗਰਸ ਗਏ ਆ।
ਠੀਕ ਹੈ।
ਅਸੀਂ ਕੱਟੜ ਕਾਂਗਰਸ ਗਏ, ਦਲ ਨਹੀਂ ਬਦਲਦੇ ਬਿੱਟੂ ਵਾਂਗ।
ਇਸ ਵਾਰੀ ਪਬਲਿਕਲੀ ਐਮਪੀ ਕਿਹੜਾ ਆਉਣਾ ਚਾਹੀਦਾ, ਕਿਹੜਾ ਨੁਮਾਇੰਦਾ ਲੱਗਣਾ ਚਾਹੀਦਾ ਇਸ ਵਾਰ?
ਮੈਂ ਕਹਿੰਦਾ ਜੀ ਇਹ ਆਪਣਾ ਜਨਤਾ ਪਾਰਟੀ ਵਾਲਾ ਹੀ ਆਵੇ।
ਕਿਹੜਾ?
ਜਨਤਾ ਪਾਰਟੀ ਦਾ ਜਿਹੜੇ ਆਪਾਂ ਅੱਗੇ ਸੀਗਾ।
ਅੱਛਾ।
ਅਸੀਂ ਜ਼ਿਆਦਾ ਜਨਤਾ ਪਾਰਟੀ, ਅਕਾਲੀ।
Akali Dal ਨੂੰ ਮੰਨਦੇ ਹੋ?
ਹਾਂਜੀ।
ਅੱਛਾ, ਮਤਲਬ ਰਣਜੀਤ ਢਿੱਲੋਂ ਜੀ ਦੀ ਵੋਟ ਹੈ ਠੀਕ ਹੈ।
ਹਾਂਜੀ ਹਾਂਜੀ।
ਲੱਗਦਾ ਕਿ ਰਣਜੀਤ ਢਿੱਲੋਂ ਜੀ ਸੈਂਟਰ ਦੇ ਵਿੱਚ ਮੁੱਦੇ ਚੱਕ ਸਕਣਗੇ ਪੰਜਾਬ ਦੇ?
ਜੈਸੇ ਸਾਡੇ ਨੇ ਕਿੰਨੀ ਵਾਰ ਕੰਮ ਕੀਤਾ ਜੀ।
ਅੱਛਾ ਜੀ।
ਮੈਂ ਇੱਕ ਦੋ ਵਾਰੀ ਗਿਆ ਇਹਦੇ ਕੋਲ, ਮੈਨੂੰ ਬੰਦਾ ਕੋਈ ਲੈ ਕੇ ਗਿਆ ਸੀ।
ਠੀਕ ਹੈ।
ਤੇ ਮੇਰਾ ਇਹਨੇ ਕੰਮ ਕਰਤਾ ਸੀਗਾ।
ਮਤਲਬ ਗਰੀਬਾਂ ਦੇ ਮੁੱਦੇ ਚੱਕ ਸਕਦੇ ਆ।
ਹਾਂਜੀ।
ਅਸੀਂ ਆਮ ਜਨਤਾ ਦੀ ਜਿਹੜੀ ਰਾਏ ਹੈ ਉਹ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸਭ ਦੇ ਆਪਣੇ ਆਪਣੇ ਵਿਚਾਰ ਨੇ। ਤੁਹਾਡਾ ਕੀ ਵਿਚਾਰ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ। ਕੈਮਰਾਮੈਨ ਮੀਤ ਗਿੱਲ ਦੇ ਨਾਲ ਜਸਪ੍ਰੀਤ।